ਝੰਡੇ ਲੈਣ ਆਇਆ ਬਜ਼ੁਰਗ, ਮੈਨੂੰ ਪਾਰਟੀ ਦੇ ਝੰਡੇ ਦੇ ਦਿਓ ਜੀ। ਸਾਈਕਲ ਤੇ ਆਇਆ। ਉਹਨੂੰ ਪੁੱਛਿਆ ਵੀ ਤੂੰ ਇੱਥੇ ਆਪ ਹੀ ਝੰਡੇ ਲੈਣ ਆ ਗਿਆ? ਤਾਂ ਉਹਨੇ ਕੀ ਕਿਹਾ? ਕਹਿੰਦਾ, ਮੈਂ ਮਜ਼ਦੂਰ ਹਾਂ, ਦਿਹਾੜੀ ਕਦੇ 300 ਦੀ ਮਿਲ ਜਾਂਦੀ ਹੈ, ਕਦੇ 400 ਦੀ ਮਿਲ ਜਾਂਦੀ ਹੈ। ਕਹਿੰਦਾ, ਫਿਰ ਝੰਡਾ ਆਮ ਆਦਮੀ ਪਾਰਟੀ ਦਾ ਕਿਉਂ ਲੈਣ ਆਇਆ? ਕਹਿੰਦਾ, ਸਾਡੇ ਟੱਬਰ 'ਚ 6 ਜਵਾਕਾਂ ਨੂੰ ਨੌਕਰੀ ਮਿਲ ਗਈ, 6 ਜਵਾਕਾਂ ਨੂੰ।
ਸਾਡੇ 6 ਬੰਦਿਆਂ ਨੂੰ ਇਸ ਸਰਕਾਰ ਦੇ ਵਿੱਚ ਨੌਕਰੀਆਂ ਬਿਨਾਂ ਪੈਸਾ ਤੋਂ ਦਿੱਤੀਆਂ ਗਈਆਂ।
ਕਹਿੰਦਾ, ਮੇਰਾ ਆਪਣਾ ਮੁੰਡਾ ਕਲਰਕ ਲੱਗ ਗਿਆ, ਦੋ ਟੀਚਰ ਲੱਗ ਗਈਆਂ ਕੁੜੀਆਂ, ਮੇਰਾ ਦੋਹਤਾ ਪਟਵਾਰੀ ਬਣ ਗਿਆ।
ਨਹੀਂ, ਤੁਹਾਡੇ ਪਰਿਵਾਰ ਚੋਂ ਮਿਲੀ ਹੈ ਨੌਕਰੀ?
ਹਾਂਜੀ, ਹਾਂਜੀ, ਹਾਂ, ਖੁਦ ਮੇਰੇ ਮੁੰਡੇ ਨੂੰ, ਆਪਦੇ ਨੂੰ ਤੇ ਬਾਕੀ ਸਾਡੇ। ਹਾਂਜੀ, ਕਲਰਕ ਲੱਗਿਆ ਜੀ ਪਟਿਆਲੇ।
ਅੱਛਾ।
ਹਾਂਜੀ, ਹਾਂ।
ਦੂਜੇ ਪੰਜ ਬੰਦੇ ਨੇ ਜੀ?
ਉਹ ਦੋ ਟੀਚਰ ਕੁੜੀਆਂ ਤੇ ਇੱਕ ਬਿਜਲੀ ਬੋਰਡ ਚ ਕਲਰਕ ਲੱਗਿਆ ਮੁੰਡਾ, ਇੱਕ ਜੇਈ ਲੱਗਿਆ ਜੀ ਸਾਡਾ ਦੋਹਤਾ, ਇੱਕ ਪਟਵਾਰੀ ਸਾਹਿਬ ਲੱਗੇ ਨੇ ਸਾਡਾ ਦੋਹਤਾ।
ਕਹਿੰਦਾ, ਹੁਣ ਮੈਨੂੰ ਕੋਈ ਇਹ ਨਾ ਕਹੋ ਵੀ ਇੱਧਰ ਪਾ ਦੇ ਜਾਂ ਉੱਧਰ ਪਾ ਦੇ, ਮੈਂ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਲੈ ਕੇ ਭਗਵੰਤ ਮਾਨ ਹੋਰਾਂ ਨੂੰ ਵੋਟ ਪਾਊਂਗਾ, ਕਿਉਂਕਿ ਇਸੇ ਨੌਕਰੀ ਦਾ ਮੇਰੇ ਮੁੰਡੇ ਤੋਂ ਸੁਖਬੀਰ ਬਾਦਲ ਹੋਰੀਂ 6 ਲੱਖ ਰੁਪਇਆ ਮੰਗਦੇ ਸੀ।
ਉਦੋਂ ਸੁਖਬੀਰ ਬਾਦਲ ਕਹਿੰਦੇ 6 ਲੱਖ ਰੁਪਇਆ ਮੰਗਿਆ ਇਸੇ ਮੁੰਡੇ ਤੋਂ ਸਾਡੇ ਤੋਂ। ਆਹ ਹੁਣ ਬਿਨਾਂ ਪੈਸਾ ਤੋਂ ਮਿਲੀ ਹੈ।
ਸਾਡੇ ਗੁਰੂਆਂ ਨੇ ਸਾਨੂੰ ਇਹੀ ਦੱਸਿਆ, ਗਰੀਬ ਦੇ ਹੱਕ 'ਚ ਖੜਨਾ ਹੈ, ਕਿਉਂਕਿ ਗਰੀਬ ਦੀ ਹਾਅ ਤੇ ਪ੍ਰਮਾਤਮਾ ਦੀ ਦਰਗਾਹ, ਕੋਈ ਬਾਈਪਾਸ ਨਹੀਂ, ਸਿੱਧਾ ਰਾਹ ਜਾਂਦਾ ਹੈ। ਗਰੀਬ ਦੀ ਹਾਅ ਨਾ ਲਓ ਕਦੇ।